ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਅੱਠਵੀਂ ਕਲਾਸ ਦੇ ਨਤੀਜਿਆਂ ਚੋਂ ਅੱਪਰਾ ਦੀਆਂ ਤਿੰਨ ਲੜਕੀਆਂ ਨੇ ਮਾਰੀਆਂ ਮੱਲਾਂ, ਇਲਾਕੇ ਭਰ ਦਾ ਨਾਮ ਕੀਤਾ ਰੋਸ਼ਨ। ਫਿਲੋਰ ਦੇ ਨਜ਼ਦੀਕ ਪਿੰਡ ਅੱਪਰਾ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੀਆਂ ਤਿੰਨ ਲੜਕੀਆਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਅੱਠਵੀਂ ਕਲਾਸ ਦੇ ਨਤੀਜਿਆਂ ਚੋਂ ਅੱਵਲ ਆਣ ਕੇ ਆਪਣੇ ਸਕੂਲ ਟੀਚਰਾਂ, ਆਪਣੇ ਮਾਪਿਆਂ ਅਤੇ ਇਲਾਕੇ ਭਰ ਦਾ ਨਾਮ ਰੋਸ਼ਨ ਕੀਤਾ ਹੈ। ਇਸ ਖੁਸ਼ੀ ਦੇ ਮੱਦੇਨਜ਼ਰ ਸਕੂਲ ਵਿੱਚ ਇੱਕ ਛੋਟਾ ਜਿਹਾ ਸਮਾਗਮ ਵੀ ਰੱਖਿਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਿੰਸੀਪਲ ਜਸਪਾਲ ਸੰਧੂ ਨੇ ਦੱਸਿਆ ਕਿ ਮੇਰੇ ਸਕੂਲ ਦੀਆਂ ਤਿੰਨ ਲੜਕੀਆਂ, ਜਿਨ੍ਹਾਂ ਵਿੱਚੋਂ ਹਰਸਿਮਰਨਜੀਤ ਕੌਰ ਪੁੱਤਰੀ ਪਰਮਜੀਤ ਟੂਰਾਂ ਨੇ ਛੇ ਸੌ ਨੰਬਰਾਂ ਚੋਂ ਪੰਜ ਸੌ ਚੁਰਾਨਵੇਂ ਨੰਬਰ ਲੈ ਕੇ ਪੰਜਾਬ ਚੋਂ ਸੱਤਵਾਂ ਸਥਾਨ ਹਾਸਲ ਕੀਤਾ ਹੈ। ਇਸ ਤਰ੍ਹਾਂ ਪਲਕ ਰਾਣੀ ਪੁੱਤਰੀ ਮੋਹਨ ਲਾਲ ਨੇ ਛੇ ਸੌ ਨੰਬਰਾਂ ਚੋਂ ਪੰਜ ਸੌ ਸਤੱਤਰ ਨੰਬਰ ਲਏ ਅਤੇ ਦੀਪਿਕਾ ਪੁੱਤਰੀ ਚਮਨ ਲਾਲ ਨੇ ਛੇ ਸੌ ਨੰਬਰਾਂ ਚੋਂ ਪੰਜ ਸੌ ਚੌਂਹਠ ਨੰਬਰ ਲੈ ਕੇ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਇਸ ਮੌਕੇ ਇਲਾਕੇ ਭਰ ਦੇ ਨਾਮਵਰ ਪੰਤਵੰਤੇ ਸੱਜਣਾ, ਸਕੂਲੀ ਬੱਚਿਆਂ ਦੇ ਮਾਪਿਆਂ ਨੇ ਅਤੇ ਸਕੂਲ ਦੇ ਸਟਾਫ ਨੇ ਬੱਚਿਆਂ ਦੇ ਗਲਾਂ ਵਿੱਚ ਫੁੱਲਾਂ ਦੇ ਹਾਰ ਪਾਏ ਅਤੇ ਢੋਲ ਵਜਾ ਕੇ ਭੰਗੜੇ ਪਾ ਕੇ ਹੌਸਲਾ ਅਫਜ਼ਾਈ ਕੀਤੀ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਐਨ ਆਰ ਆਈਜ਼ ਜਗਮੇਲ ਸਿੰਘ ਅਤੇ ਟੂਨੂ ਕਾਲੜਾ ਨੇ ਇਹਨਾਂ ਬੱਚਿਆਂ ਨੂੰ ਨਗਦ ਰਾਸ਼ੀ ਦੇ ਕੇ ਹੌਸਲਾ ਅਫਜ਼ਾਈ ਕੀਤੀ ਅਤੇ ਸਕੂਲ ਸਟਾਫ ਵੱਲੋਂ ਇਹਨਾਂ ਤਿੰਨਾਂ ਲੜਕੀਆਂ ਨੂੰ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਸਕੂਲ ਮੁਖੀ ਜਸਪਾਲ ਸੰਧੂ, ਸਰਪੰਚ ਵਿਨੇ ਕੁਮਾਰ ਬੰਗੜ, ਸੰਤ ਆਤਮਾ ਦਾਸ ਜੀ, ਚੇਅਰਮੈਨ ਕਮਲ ਕੁਮਾਰ, ਜਗਮੇਲ ਸਿੰਘ ਸੰਧੂ ਜਰਮਨ, ਬੀਬੀ ਰਣਜੀਤ ਕੌਰ ਜਰਮਨ, ਰਕੇਸ਼ ਕੁਮਾਰ ਬੱਬੂ ਆਸਟ੍ਰੇਲੀਆ, ਟੋਨੂ ਕਾਲੜਾ, ਲੈਂਬਰ ਰਾਮ ਕਲੇਰ, ਮੋਹਨ ਲਾਲ ਮੈਂਬਰ ਪੰਚਾਇਤ, ਗੁਰਜੀਤ ਸਿੰਘ ਆੜਤੀਆ, ਮਾਸਟਰ ਹਰਵਿੰਦਰ ਸਿੰਘ, ਮਾਸਟਰ ਯੋਗਰਾਜ ਚੰਦੜ, ਮਾਸਟਰ ਮਨਦੀਪ ਸਿੰਘ ਮਾਨ, ਸ਼ਰਨਜੀਤ ਸਿੰਘ, ਅਰਵਿੰਦਰ ਸਿੰਘ, ਨੈਂਸੀ ਰਾਣੀ, ਨੀਰੂ ਬਾਲਾ, ਰਮਨਦੀਪ ਕੌਰ ਕੈਂਥ, ਹਰਜੀਤ ਸਿੰਘ, ਪ੍ਰੋਮਿਲਾ ਦੇਵੀ, ਗੁਰਨਾਮ ਸਿੰਘ, ਸ਼ਮੀ ਕੁਮਾਰ ਹਾਜ਼ਰ ਸਨ। AP news Punjabi ਲਈ ਅੱਪਰਾ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਹਰਸਿਮਰਨ ਕੌਰ ਪੁੱਤੂ ਅੱਠਵੀਂ ਵਿੱਚੋਂ ਟੌਪ ਕੀਤਾ ਹੈਗਾ, ਛੇ ਸੌ ਵਿੱਚੋਂ ਪੰਜ ਸੌ ਚੁਰਾਨਵੇਂ ਨੰਬਰ ਲਏ ਹੈਗੇ ਆ। ਅ, ਤੁਸੀਂ ਆਪਣੇ ਦਾ ਨਾਮ ਰੋਸ਼ਨ ਕੀਤਾ, ਆਪਣੇ ਦਾ ਨਹੀਂ ਬਲਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਤੁਸੀਂ ਸੱਤਵਾਂ ਜਿਹੜਾ ਰੈਂਕ ਹਾਸਲ ਕੀਤਾ ਪੰਜਾਬ ਵਿੱਚੋਂ। ਅ, ਕੀ ਕਹਿਣਾ ਚਾਹੁੰਦੇ ਆ, ਇਸ ਕਾਮਯਾਬੀ ਦਾ ਸਿਹਰਾ ਤੁਸੀਂ ਕਿਹਨੂੰ ਦੇਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਮੇਰੇ ਟੀਚਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ 'ਤੇ ਆਉਣ ਲਈ ਬਹੁਤ ਮਿਹਨਤ ਕਰਵਾਈ। ਉਹ ਤੋਂ ਬਾਅਦ ਮੇਰੇ ਮਾਤਾ ਪਿਤਾ ਜੀ, ਜਿਨ੍ਹਾਂ ਨੇ ਮੈਨੂੰ ਪੜ੍ਹਨ ਲਈ ਉਤਸ਼ਾਹ ਕੀ ਉਤਸ਼ਾਹ ਵਾਲਾ ਦੁਆ ਕੀਤਾ ਕਿ ਪੜ੍ਹਾਈ ਕਰੋ, ਨਹੀਂ ਤਾਂ ਇੱਦਾਂ ਹੀ ਹੋ ਜਾਣਾ, ਮੀਨਜ਼ ਰੋਜ਼ਗਾਰ ਨਹੀਂ ਮਿਲਣਾ, ਘਰ ਦੇ ਕੰਮ ਕਰਨਾ ਪੈਣਾ ਆ। ਹਾਂਜੀ।
ਜੀ, ਤੇ ਜਿਹੜੇ ਤੁਸੀਂ ਸਟੱਡੀ ਕਰਦੇ ਸੀ, ਤੁਸੀਂ ਟੀਚਿੰਗ ਕੀਤੀ ਹੈ ਜਾਂ ਟਿਊਸ਼ਨ ਰੱਖੀ ਸੀ ਜਾਂ ਤੁਸੀਂ ਆਪ ਸੈਲਫ ਸਟੱਡੀ ਕਰ ਰਹੇ ਸੀ?
ਟਿਊਸ਼ਨ ਵੀ ਰੱਖੀ ਸੀ ਅਤੇ ਸੈਲਫ ਸਟੱਡੀ ਵੀ ਕਰਦੀ ਹੁੰਦੀ ਸੀਗੀ ਰਾਤ ਨੂੰ, ਅਤੇ ਮੇਰੇ ਟੀਚਰਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ।
ਠੀਕ ਆ। ਤੇ ਜਿਹੜੇ ਹੋਰ ਬੱਚੇ ਹੈਗੇ ਆ ਸਕੂਲਾਂ 'ਚ, ਸਰਕਾਰੀ ਸਕੂਲਾਂ 'ਚ ਪੜ੍ਹਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹੋਰ ਜਿਹੜੇ ਸਕ ਬੱਚੇ ਪੜ੍ਹਦੇ ਆ ਸਕੂਲਾਂ 'ਚ, ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਪ੍ਰਾਈਵੇਟ ਵਾਲੇ ਹੀ ਬੱਚੇ ਪੜ੍ਹਦੇ ਹੁੰਦੇ, ਸਰਕਾਰੀ ਸਕੂਲ ਵਾਲੇ ਬੱਚੇ ਵੀ ਅੱਗੇ ਵੱਧ ਸਕਦੇ ਆ।
ਅ, ਪਲਕ ਪੁੱਤਰ, ਤੁਸੀਂ ਅੱਠਵੀਂ ਕਲਾਸ ਚੋਂ ਤੁਸੀਂ ਜਿਹੜਾ ਰਿਜ਼ਲਟ ਆਇਆ ਹੈਗਾ, ਤੁਸੀਂ ਉਹਨਾਂ ਚੋਂ ਟੌਪ ਕੀਤਾ ਹੈਗਾ, ਠੀਕ ਹੈ ਨਾ? ਤੇ ਜਿਹੜਾ ਤੁਸੀਂ ਆਪਣੇ ਦਾ ਨਾਮ ਵੀ ਰੋਸ਼ਨ ਕੀਤਾ, ਆਪਣੇ ਮਾਪਿਆਂ ਦਾ ਨਾਮ ਵੀ ਰੋਸ਼ਨ ਕੀਤਾ ਔਰ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਕੀ ਕਹਿਣਾ ਚਾਹੁੰਦੇ ਆ, ਇਹ ਤੁਸੀਂ ਜਿਹੜੀ ਇੰਨੀ ਵਧੀਆ ਸਟੱਡੀ ਕੀਤੀ ਆ, ਵਧੀਆ ਰਿਜ਼ਲਟ ਆਇਆ, ਇਸ ਸਟੱਡੀ ਦੇ ਪਿੱਛੇ ਕਿਹਨਾਂ ਦਾ ਹੱਥ ਸੀ ਵਧੀਆ?
ਇਹ ਸਟੱਡੀ ਦੇ ਪਿੱਛੇ ਸਾਡੇ ਟੀਚਰਾਂ ਦਾ ਵੀ ਹੱਥ ਸੀ, ਜਿਹਨੇ ਸਾਨੂੰ ਪੜ੍ਹਨ ਲਈ ਮੋਟੀਵੇਟ ਕੀਤਾ।
ਜੀ
ਸਾਡੇ ਘਰਦਿਆਂ ਦਾ ਵੀ ਸੀਗਾ, ਸਾਡੇ ਰਿਸ਼ਤੇਦਾਰ ਵੀ ਸਾਰੇ ਜਿਹੜੇ ਕਹਿੰਦੇ ਵੀ ਪੜ੍ਹੋ, ਪੜ੍ਹ ਲਿਖ ਕੇ ਕੁਛ ਬਣੋ, ਸਾਰਿਆਂ ਦਾ ਹੱਥ ਹੈ ਵਿੱਚ।
ਜੀ ਠੀਕ ਆ। ਜਿਹੜੇ ਤੁਸੀਂ ਸਟੱਡੀ ਕਰਦੇ ਹੈਗੇ ਆ, ਇਹਦੇ ਵਿੱਚ ਕੋਈ ਟੀਚਿੰਗ ਕੀਤੀ ਸੀ ਜਾਂ ਤੁਸੀਂ ਕੋਈ ਟਿਊਸ਼ਨ ਵਗੈਰਾ ਰੱਖਦੇ ਸੀਗੇ ਜਾਂ ਟੀਚਰ ਹੀ ਇੰਨਾ ਵਧੀਆ ਤੁਹਾਨੂੰ ਟੀਚ ਕਰਦੇ ਹੈਗੇ ਆ?
ਟੀਚਰ ਵੀ ਟੀਚ ਕਰਦੇ ਬਹੁਤ ਵਧੀਆ, ਟਿਊਸ਼ਨ ਵੀ ਰੱਖੀ ਸੀ ਅਸੀਂ, ਸੈਲਫ ਸਟੱਡੀ ਵੀ ਕਰਦੇ ਸੀ।
ਠੀਕ ਆ। ਯਾਨੀ ਕਿ ਕੁੱਲ ਮਿਲਾ ਕੇ ਜਿਹੜੇ ਸਕੂਲ ਦੇ ਟੀਚਰ ਆ, ਤੁਹਾਨੂੰ ਵਧੀਆ ਯਾਨੀ ਕਿ ਸਟੱਡੀ ਕਰਾਉਂਦੇ ਆ ਨਾ?
ਹਾਂਜੀ। ਹਾਂਜੀ, ਬਹੁਤ ਵਧੀਆ ਕਰਾਉਂਦੇ ਆ।
ਠੀਕ ਆ। ਹੋਰ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ, ਜਾਂ ਤੁਹਾਡੇ ਤੋਂ ਜਿਹੜੇ ਪ੍ਰੇਰਿਤ ਹੋ ਕੇ ਹੋਰ ਵਧੀਆ ਸਟੱਡੀ ਕਰਨ, ਕੀ ਕਹਿਣਾ ਚਾਹੁੰਦੇ ਹੋ?
ਹੋਰ ਬੱਚਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਅਸੀਂ ਇਹ ਨਹੀਂ ਆ ਵੀ ਸਿਰਫ ਪ੍ਰਾਈਵੇਟ ਸਕੂਲ ਦੇ ਨਿਆਣੇ ਹੀ ਨੰਬਰ ਲੈ ਸਕਦੇ ਆ, ਸਰਕਾਰੀ ਸਕੂਲ ਦੇ ਵੀ ਨੰਬਰ ਲੈ ਸਕਦੇ ਆ।
ਹੂੰ।
ਅਤੇ ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਵੀ ਆਪਾਂ ਪ੍ਰਾਈਵੇਟ ਸਕੂਲੇ ਲੱਗੀਏ, ਸਰਕਾਰੀ ਸਕੂਲ ਵੀ ਵਧੀਆ ਹੁੰਦਾ ਆ, ਉੱਥੇ ਵੀ ਲੱਗੋ।
ਦੀਪਾ ਪੁੱਤਰ, ਤੁਸੀਂ ਅਹ, ਅੱਪਰਾ ਸਕੂਲ ਦੇ ਜਿਹੜੇ ਸਰਕਾਰੀ ਹਾਈ ਸਮਾਰਟ ਸਕੂਲ ਹੈਗਾ, ਤੁਸੀਂ ਤਿੰਨ ਵਿਦਿਆਰਥਣਾਂ ਨੇ ਇਸ ਸਕੂਲ ਦੇ ਅੱਠਵੀਂ ਕਲਾਸ ਵਿੱਚ ਤੁਸੀਂ ਟੌਪ ਕੀਤਾ, ਰਿਜ਼ਲਟ ਆਇਆ ਹੈਗਾ ਨਾ, ਉਹਦੇ ਵਿੱਚੋਂ ਤੀਸਰਾ ਸਥਾਨ ਤੇਰਾ ਹੈਗਾ ਨਾ?
ਹਾਂਜੀ। ਹਾਂਜੀ।
ਅਹ, ਤੇ ਜਿਹੜਾ ਇੰਨਾ ਵਧੀਆ ਸਟੱਡੀ ਕੀਤੀ ਹੈਗੀ ਆ, ਇਸ ਵਿੱਚ ਕਿਹਦਾ ਕਿਹਦਾ ਹੱਥ ਹੈਗਾ? ਟੀਚਰਾਂ ਦਾ ਹੈਗਾ, ਮਾਪਿਆਂ, ਕਿਹਦਾ ਕਿਹਦਾ ਹੱਥ ਹੈਗਾ?
ਹਾਂਜੀ, ਸਾਡੇ ਟੀਚਰ ਬਹੁਤ ਸਪੋਰਟਿਵ ਆ, ਉਹ ਸਾਰੀਆਂ ਸਹੂਲਤਾਂ ਦਿੰਦੇ ਆ ਸਾਨੂੰ, ਅਤੇ ਸਾਡੇ ਪੇਰੈਂਟਸ ਨੇ ਵੀ ਸਾਨੂੰ ਬਹੁਤ ਮੋਟੀਵੇਸ਼ਨ ਦਿੱਤਾ ਕਿ ਤੁਸੀਂ ਪੜ੍ਹੋ, ਅਤੇ ਰਿਸ਼ਤੇਦਾਰ ਵੀ ਕਹਿੰਦੇ ਆ ਕਿ ਪੜ੍ਹ ਲਓ ਕਿ ਕੁਛ ਬਣ ਲਓ।
ਜੀ। ਜੀ।
ਅਤੇ ਸਭ ਤੋਂ ਜ਼ਿਆਦਾ ਸਾਡੇ ਟੀਚਰਾਂ ਨੇ ਸਾਡਾ ਕੀਤਾ ਕਿ ਤੁਸੀਂ ਪੜ੍ਹੋ, ਫਿਰ ਅਸੀਂ ਪੜ੍ਹਾਂਗੇ, ਉਹਦੇ ਨਾਲ ਉਹਨਾਂ ਦਾ ਵੀ ਨਾਮ ਉੱਚਾ ਹੋਊਗਾ ਅਤੇ ਸਾਡੇ ਸਕੂਲ ਦਾ ਵੀ।
ਠੀਕ ਹੈ। ਅੱਗੇ ਪੁੱਤ ਤੁਹਾਡਾ ਜਾ ਕੇ ਕੀ ਬਣਨ ਦਾ ਇਰਾਦਾ ਹੈਗਾ, ਕੀ ਤੁਸੀਂ?
ਅੱਗੇ ਜਾ ਕੇ ਮੈਂ ਐਡਵੋਕੇਟ ਬਣਨਾ ਚਾਹੁੰਦੀ ਹਾਂ।
ਐਡਵੋਕੇਟ ਬਣਨਾ ਚਾਹੁੰਦੇ ਆ, ਯਾਨੀ ਕਿ ਪਬਲਿਕ ਸੇਵਾ ਕਰਨੀ ਚਾਹੁੰਦੇ ਹੋ, ਠੀਕ ਹੈ ਨਾ?
ਹਾਂਜੀ।
ਹੋਰ ਜਿਹੜੇ ਬੱਚੇ ਹੈਗੇ ਆ, ਜਿਹੜੇ ਹੋਰ ਪ੍ਰਾਈਵੇਟ ਸਕੂਲਾਂ ਨੂੰ ਜ਼ਿਆਦਾ ਤਰਜੀਹ ਦਿੰਦੇ ਹੈਗੇ ਆ, ਤਾਂ ਪੇਰੈਂਟਸ ਜਿਹੜੇ ਬੱਚਿਆਂ ਦੇ ਹੈਗੇ ਆ ਉਹ ਪ੍ਰਾਈਵੇਟ ਸਕੂਲਾਂ ਨੂੰ ਜ਼ਿਆਦਾ ਪਾਈਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਨੂੰ ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਕਿ ਹੈ ਨਾ, ਪ੍ਰਾਈਵੇਟ ਸਕੂਲ ਵਿੱਚ ਜਿਹੜੀਆਂ ਸਹੂਲਤਾਂ ਨਹੀਂ ਮਿਲਦੀਆਂ, ਸਰਕਾਰੀ ਸਕੂਲ ਵਿੱਚ ਉਹ ਤੋਂ ਵੀ ਜ਼ਿਆਦਾ ਸਹੂਲਤਾਂ ਮਿਲਦੀਆਂ, ਜਿਹੜੀਆਂ ਕਿ ਪ੍ਰਾਈਵੇਟ ਸਕੂਲ ਵਿੱਚ ਨਹੀਂ ਹੈਗੀਆਂ।
ਠੀਕ ਹੈ ਸਰ, ਕੀ ਨਾਮ ਹੈ ਸਾਡਾ ਸਰ ਤੁਹਾਡਾ?
ਮੇਰਾ ਨਾਮ ਜਗਮੇਲ ਸਿੰਘ ਸੰਧੂ ਹੈ ਜੀ, ਮੈਂ ਜਰਮਨ ਚ ਰਹਿ ਰਿਹਾ।
ਜੀ।
ਮੈਂ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਖੁਸ਼ ਨਸੀਬ ਬੰਦਾ ਸਮਝਦਾ।
ਜੀ, ਤੇ ਸਰ ਜਿਹੜਾ ਤੁਸੀਂ ਅੱਜ ਅੱਪਰਾ ਦੇ ਸੀਨੀਅਰ ਸੈਕੰਡਰੀ ਸਕੂਲ 'ਚ ਆਏ ਆ, ਬੱਚਿਆਂ ਨੇ ਇੱਕ ਟੌਪ ਕੀਤਾ ਹੈਗਾ, ਲੜਕੀਆਂ ਤਿੰਨਾਂ ਨੇ, ਤੁਸੀਂ ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈਗੀ ਆ, ਤੁਸੀਂ ਉਹਨਾਂ ਨੂੰ ਨਗਦ ਰਾਸ਼ੀ ਵੀ ਦਿੱਤੀ ਹੈਗੀ ਆ, ਹੋਰ ਵੀ ਤੁਸੀਂ ਬਹੁਤ ਕੁਝ ਆਸ਼ੀਰ ਆਸ਼ੀਰਵਾਦ ਦਿੱਤਾ, ਕੀ ਕਹਿਣਾ ਚਾਹੁੰਦੇ ਸਰ ਬੱਚਿਆਂ ਨੂੰ ਤੁਸੀਂ?
ਹਾਂਜੀ। ਮੈਂ ਬੱਚਿਆਂ ਨੂੰ ਔਰ ਸ- ਬਾਕੀ ਲੋਕ ਵੀ ਜਿਹੜੇ ਆਏ ਸੀਗੇ ਜਾਂ ਜੋ ਜਿਹੜੇ ਇਹ ਸੁਣ ਰਹੇ ਆ ਜਾਂ ਵੀਡੀਓ ਦੇਖ ਰਹੇ ਆ, ਮੈਂ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਲੜਕਿਆਂ ਨਾਲੋਂ ਲੜਕੀਆਂ ਅੱਜ ਮੋਰਚੇ ਮਾਰ ਰਹੀਆਂ ਨੇ।
ਜੀ। ਜੀ।
ਕਈਆਂ ਲੋਕਾਂ ਦੇ ਖਿਆਲ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਆ ਕਿ ਸਾਡੇ ਲੜਕਾ ਹੋਣਾ ਜ਼ਰੂਰੀ ਹੈ।
ਜੀ।
ਲੜਕਾ ਨਹੀਂ, ਬੱਚੀਆਂ ਬਹੁਤ ਵਧੀਆ ਨੇ ਔਰ ਵੱਡੇ ਹੋ ਕੇ ਬੱਚੀਆਂ ਹੀ ਪੇਰੈਂਟਸ ਦੀ ਟੇਕ ਕੇਅਰ ਕਰਦੀਆਂ ਨੇ।
ਜੀ।
ਬੱਚੇ ਤਾਂ ਜਿਹੜੇ ਆਪਣੇ ਆਪਣੇ ਘਰ ਵਿਆਹ ਹੋ ਕੇ ਤੇ ਚਲੇ ਜਾਂਦੇ ਨੇ।
ਜੀ।
ਇਹਨਾਂ ਬੱਚਿਆਂ ਨੇ ਸਾਡੇ ਸਕੂਲ ਦਾ ਨਾਮ ਪੂਰੇ ਇਲਾਕੇ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ, ਜਿਹਦੇ ਲਈ ਇਹ ਵਧਾਈ ਵਧਾਈ ਦੇ ਪਾਤਰ ਨੇ।
ਜੀ। ਜੀ।
ਔਰ ਇੱਥੇ ਦਾ ਸਭ ਤੋਂ ਮਿਹਨਤੀ ਸਟਾਫ, ਇਹਨਾਂ ਬੱਚਿਆਂ ਨੇ ਪੰਜਾਬ ਦੇ ਵਿੱਚੋਂ ਇਹਨਾਂ ਬੱਚਿਆਂ ਦੇ ਇਹ ਰੈਂਕ ਲਿਆਂਦੇ ਆ।
ਜੀ। ਜੀ, ਤੇ ਸਰ ਜਿਹੜੇ ਜਿਹੜੇ ਹੋਰ ਬੱਚੇ ਹੈਗੇ ਆ, ਜਿਹੜੇ ਹੋਣਹਾਰ ਬੱਚੇ ਹੈਗੇ ਆ, ਗਰੀਬ ਘਰਾਂ ਦੇ ਬੱਚੇ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹ ਇਹ ਇੱਕ ਉਹਨਾਂ ਬੱਚਿਆਂ ਵਾਸਤੇ ਮੋਰਲ ਹੈ। ਅੱਜ ਉਹ ਬੱਚੇ ਦੇਖਦੇ ਨੇ ਕਲਾਸਾਂ ਦੇ ਵਿੱਚ ਬੈਠੇ ਕਿ ਇੰਨੀ ਰਿਸਪੈਕਟ, ਇੰਨੀ ਇੱਜ਼ਤ ਉਹਨਾਂ ਨੂੰ ਮਿਲ ਰਹੀ ਹੈ, ਤੇ ਕੱਲ ਉਹਨਾਂ ਦਾ ਵੀ ਹੌਸਲਾ ਹੋਏਗਾ ਕਿ ਅਸੀਂ ਵੀ ਇਹ ਕੰਮ ਕਰੀਏ, ਅਸੀਂ ਵੀ ਵਧੀਆ ਨੰਬਰ ਲੈ ਕੇ ਸਾਨੂੰ ਵੀ ਕੱਲ੍ਹ ਨੂੰ ਇਸ ਤਰ੍ਹਾਂ ਦਾ ਹੋਵੇ।
ਜੀ। ਜੀ।
ਹਾਂਜੀ।
ਤੁਸੀਂ ਅੱਪਰਾ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੇ ਤੁਸੀਂ ਬਤੌਰ ਪ੍ਰਿੰਸੀਪਲ ਇੱਥੇ ਜੌਬ ਕਰ ਰਹੇ ਹੋ। ਸਰ, ਤੁਹਾਡੇ ਸਕੂਲ ਦੀਆਂ ਬੱਚੀਆਂ ਨੇ ਟੌਪ ਕੀਤਾ ਹੈਗਾ ਅੱਠਵੀਂ ਕਲਾਸ ਵਿੱਚੋਂ ਨਾ, ਪੰਜਾਬ ਭਰ 'ਚ ਵੀ ਅੱਵਲ ਆਈਆਂ ਹੈਗੀਆਂ ਤੇ ਡਿਸਟ੍ਰਿਕਟ ਵਿੱਚ ਵੀ ਅੱਵਲ ਆਈਆਂ ਹੈਗੀਆਂ। ਸਰ, ਮੌਕੇ ਤੇ ਇੱਥੇ ਕਾਫੀ ਉਹਨਾਂ ਦੇ ਪੇਰੈਂਟਸ ਵੀ ਆਏ ਹੈਗੇ ਆ, ਹੋਰ ਵੀ ਇਲਾਕਾ ਇਲਾਕਿਆਂ ਦੇ ਜਿਹੜੇ ਪਤਵੰਤੇ ਸੱਜਣ ਉਹ ਵੀ ਆਏ ਹੈਗੇ, ਉਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ। ਸਰ, ਕੀ ਕਹਿਣਾ ਚਾਹੁੰਦੇ ਆ ਬੱਚਿਆਂ ਨੂੰ ਔਰ ਬੱਚਿਆਂ ਦੇ ਪੇਰੈਂਟਸ ਨੂੰ ਔਰ ਹੋਰ ਬੱਚਿਆਂ ਨੂੰ?
ਮੈਂ ਮਾਸਟਰ ਜਸਪਾਲ ਸੰਧੂ, ਸਕੂਲ ਮੁਖੀ, ਸਰਕਾਰੀ ਹਾਈ ਸਮਾਰਟ ਸਕੂਲ ਅੱਪਰਾ। ਅੱਜ ਮੈਨੂੰ ਦੱਸਦੇ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਔਰ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਪਿਛਲੇ ਦਿਨੀ ਅ, ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਿਹੜਾ ਰਿਜ਼ਲਟ ਆਇਆ ਅੱਠਵੀਂ ਦਾ, ਔਰ ਉਹਦੇ ਵਿੱਚ ਸਾਡੇ ਸਕੂਲ ਦੀ ਬੱਚੀ ਹਰਸਿਮਰਨਜੀਤ ਕੌਰ, ਜਿਹਨੇ ਪੰਜਾਬ ਵਿੱਚੋਂ ਸੱਤਵਾਂ ਰੈਂਕ ਹਾਸਲ ਕੀਤਾ ਔਰ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਹਾਸਲ ਸਥਾਨ ਜਿਹੜਾ ਹਾਸਲ ਕੀਤਾ ਆ। ਇਹਦੇ ਸੰਬੰਧ ਵਿੱਚ ਮੈਂ ਆਪਣੇ ਅ, ਸਕੂਲ ਦੇ ਸਮੂਹ ਸਟਾਫ ਨੂੰ, ਬੱਚਿਆਂ ਦੇ ਮਾਪਿਆਂ ਨੂੰ ਔਰ ਬੱਚਿਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਉਹਨਾਂ ਨੇ ਆਪਣਾ ਨਾਂ, ਸਕੂਲ ਦਾ ਨਾਂ ਔਰ ਪੂਰੇ ਪਿੰਡ ਅੱਪਰੇ ਦਾ ਜਿਹੜਾ ਨਾਂ ਉਹ ਸਾਰੇ ਅ, ਹਿੰਦੁਸਤਾਨ ਦੇ ਵਿੱਚ ਰੋਸ਼ਨ ਕੀਤਾ ਆ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਮੈਂ ਦੱਸਣਾ ਚਾਹੁੰਦਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਕੋਈ ਅ, ਸਹੂਲਤਾਂ ਦੀ ਘਾਟ ਨਹੀਂ ਹੈ। ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਸਿੱਖਿਆ ਦਾ ਜਿਹੜਾ ਪੱਧਰ ਬਹੁਤ ਉੱਚਾ ਹੋ ਚੁੱਕਿਆ ਹੈ ਔਰ ਮਾਪਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਜਿਹੜੇ ਬੱਚੇ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਓ।
ਜੀ ਸਰ, ਜਿਹੜਾ ਜਿਹੜਾ ਇੱਥੇ ਇੱਕ ਐਨਆਰਆਈ ਸਰਦਾਰ ਜੀ ਜਸਮੇਲ ਸਿੰਘ ਜੀ ਆਏ ਹੈਗੇ, ਉਹਨੇ ਬੱਚਿਆਂ ਦਾ ਹੌਸਲਾ ਅਫਜ਼ਾਈ ਵੀ ਕੀਤਾ ਮੌਕੇ ਤੇ, ਉਹਨਾਂ ਨੂੰ ਅਹ, ਨਗਦ ਰਾਸ਼ੀ ਵੀ ਦਿੱਤੀ ਹੈਗੀ ਹੈ ਬੱਚਿਆਂ ਨੂੰ।
ਹਾਂਜੀ
ਉਹਨੇ ਕਿਹਾ ਵੀ ਅਹ, ਲੜਕਿਆਂ ਨਾਲੋਂ ਲੜਕੀਆਂ ਜ਼ਿਆਦਾ ਨਾਮ ਰੋਸ਼ਨ ਕਰਦੀਆਂ ਹੈਗੀਆਂ।
ਹਾਂਜੀ।
ਇਦਾਂ ਦੇ ਐਨਆਰਆਈ ਹੋਰ ਭਰਾਵਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ, ਜਿਹੜੇ ਬੱਚਿਆਂ ਦਾ ਹੋਰ ਮਨੋਬਲ ਉੱਪਰ ਉਭ- ਉੱਭਰੇ?
ਹਾਂਜੀ, ਮੈਂ ਧੰਨਵਾਦੀ ਕ- ਧੰਨਵਾਦ ਕਰਨਾ ਚਾਹੁੰਦਾ ਸਰਦਾਰ ਜਗਦੇਵ ਸਿੰਘ ਸੰਧੂ ਜਰਮਨ ਵਾਲੇ, ਜਿਹੜੇ ਕਿ ਹਮੇਸ਼ਾ ਸਕੂਲ ਦੇ ਨਾਲ ਜੁੜੇ ਰਹਿੰਦੇ ਆ ਔਰ ਹਮੇਸ਼ਾ ਸਕੂਲ ਦੀ ਸਹਾਇਤਾ ਕਰਦੇ ਆ। ਅੱਜ ਵੀ ਉਹਨਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ ਔਰ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਹੈ। ਦੂਜਾ ਮੈਂ ਧੰਨਵਾਦ ਕਰਨਾ ਚਾਹੁੰਦਾ ਟੋਨੂ ਕਾਲੜਾ ਜੀ, ਉਹਨਾਂ ਨੇ ਵੀ ਬੱਚਿਆਂ ਨੂੰ ਨਗਦ ਰਾਸ਼ੀ ਦਿੱਤੀ ਆ। ਔਰ ਮੈਂ ਸਾਰੇ ਐਨ ਆਰ ਆਈ ਵੀਰਾਂ ਨੂੰ, ਅੱਪਰੇ ਦੇ ਹੋਰ ਪਤਵੰਤੇ ਸੱਜਣਾ ਨੂੰ ਕਿ ਆਪਾਂ ਗੋਲਡਨ ਸਿਟੀ ਦੇ ਵਾਸੀ ਹਾਂ, ਕਿ ਆਪਾਂ ਨੂੰ ਆਪਾਂ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਸਰਕਾਰੀ ਸਕੂਲ ਦੇ ਬੱਚਿਆਂ ਦੀ ਮਦਦ ਕਰੀਏ ਤਾਂ ਕਿ ਇਹ ਵੀ ਵਧੀਆ ਤਰੀਕੇ ਨਾਲ ਆਪਣੇ ਪਿੰਡ ਦਾ ਨਾਂ ਰੋਸ਼ਨ ਕਰ ਸਕਣ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।